ਫਿਰੋਜ਼ਪੁਰ ਵਿੱਚ ਆਰ.ਐਸ.ਐਸ ਦੇ ਆਗੂ ਨਵੀਨ ਅਰੋੜਾ ਕਤਲ ਮਾਮਲੇ ਵਿੱਚ ਪਰਿਵਾਰ ਨੂੰ ਹਾਲੇ ਤੱਕ ਨਹੀਂ ਮਿਲਿਆ ਇਨਸਾਫ, ਪਰਿਵਾਰ ਪਹੁੰਚਿਆ ਐਸਐਸਪੀ ਦਰਬਾਰੇ। ਫਿਰੋਜ਼ਪੁਰ ਵਿੱਚ ਨਵੀਨ ਅਰੋੜਾ ਦੇ ਸ਼ਰੇਆਮ ਕਤਲ ਮਾਮਲੇ ਨੂੰ ਕਈ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਪਰਿਵਾਰ ਨੂੰ ਇਨਸਾਫ ਤੋਂ ਦੂਰ ਰੱਖਿਆ ਹੋਇਆ ਹੈ। ਨਵੀਨ ਅਰੋੜਾ, ਜੋ ਕਿ ਆਰ.ਐਸ.ਐਸ ਦੇ ਇੱਕ ਪ੍ਰਮੁੱਖ ਆਗੂ ਦਾ ਪੋਤਾ ਹੈ, ਜਿਸ ਨੂੰ ਕੁਝ ਮਹੀਨੇ ਪਹਿਲਾਂ ਸ਼ਹਿਰ ਦੇ ਭੀੜ-ਭਾੜ ਵਾਲੇ ਇਲਾਕੇ ਵਿੱਚ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀਆਂ ਮਾਰ ਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ। ਇਸ ਘਟਨਾ ਤੋਂ ਬਾਅਦ ਪੂਰੇ ਫਿਰੋਜ਼ਪੁਰ ਵਿੱਚ ਸਨਸਨੀ ਫੈਲ ਗਈ ਸੀ ਅਤੇ ਲੋਕਾਂ ਵਿੱਚ ਡਰ ਦਾ ਮਾਹੌਲ ਬਣ ਗਿਆ ਸੀ। ਵਾਰਦਾਤ ਤੋਂ ਤੁਰੰਤ ਬਾਅਦ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰਨ ਦੇ ਦਾਅਵੇ ਕੀਤੇ ਗਏ ਸਨ, ਪਰ ਅੱਜ ਤੱਕ ਨਾ ਤਾਂ ਕਿਸੇ ਮੁੱਖ ਆਰੋਪੀ ਦੀ ਗ੍ਰਿਫਤਾਰੀ ਹੋ ਸਕੀ ਹੈ ਅਤੇ ਨਾ ਹੀ ਕਤਲ ਦੇ ਪਿੱਛੇ ਅਸਲੀ ਕਾਰਨ ਸਾਹਮਣੇ ਆ ਸਕੇ ਹਨ। ਪਰਿਵਾਰ ਦਾ ਆਰੋਪ ਹੈ ਕਿ ਪੁਲਿਸ ਜਾਂਚ ਨੂੰ ਗੰਭੀਰਤਾ ਨਾਲ ਨਹੀਂ ਲੈ ਰਹੀ ਅਤੇ ਸਿਰਫ ਦਿਲਾਸੇ ਹੀ ਦਿੱਤੇ ਜਾ ਰਹੇ ਹਨ। ਪਰਿਵਾਰ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਹਰ ਰੋਜ਼ ਉਹ ਪੁਲਿਸ ਦੇ ਦਫ਼ਤਰਾਂ ਦੇ ਚੱਕਰ ਲਗਾ ਰਹੇ ਹਨ, ਪਰ ਹਰ ਵਾਰ ਉਹਨਾਂ ਨੂੰ ਇਹੀ ਕਿਹਾ ਜਾਂਦਾ ਹੈ ਕਿ ਜਾਂਚ ਜਾਰੀ ਹੈ। ਕਈ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਕਤਲ ਦੇ ਕਾਰਨ ਬਾਰੇ ਕੋਈ ਸਪਸ਼ਟ ਜਾਣਕਾਰੀ ਨਹੀਂ ਦਿੱਤੀ ਗਈ, ਜਿਸ ਕਾਰਨ ਪਰਿਵਾਰ ਮਾਨਸਿਕ ਤੌਰ ਤੇ ਬਹੁਤ ਪਰੇਸ਼ਾਨ ਹੈ। ਇਸ ਰੋਸ ਦੇ ਚਲਦੇ ਅੱਜ ਨਵੀਨ ਅਰੋੜਾ ਦਾ ਪਰਿਵਾਰ ਆਪਣੇ ਰਿਸ਼ਤੇਦਾਰਾਂ ਅਤੇ ਸਮਰਥਕਾਂ ਸਮੇਤ ਫਿਰੋਜ਼ਪੁਰ ਦੇ ਐਸਐਸਪੀ ਦਰਬਾਰੇ ਪਹੁੰਚਿਆ। ਉੱਥੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਆਰੋਪੀਆਂ ਦੀ ਤੁਰੰਤ ਗ੍ਰਿਫਤਾਰੀ ਦੀ ਮੰਗ ਕੀਤੀ ਹੈ। ਪਰਿਵਾਰ ਨੇ ਇਹ ਵੀ ਕਿਹਾ ਕਿ ਜੇਕਰ ਜਲਦੀ ਕੋਈ ਠੋਸ ਕਾਰਵਾਈ ਨਾ ਹੋਈ ਤਾਂ ਉਹ ਧਰਨਾ ਪ੍ਰਦਰਸ਼ਨ ਕਰਨ ਲਈ ਮਜਬੂਰ ਹੋ ਜਾਣਗੇ। ਪਰਿਵਾਰ ਦਾ ਆਰੋਪ ਹੈ ਕਿ ਨਵੀਨ ਅਰੋੜਾ ਦਾ ਕਤਲ ਕੋਈ ਸਧਾਰਨ ਵਾਰਦਾਤ ਨਹੀਂ, ਸਗੋਂ ਇਹ ਪੂਰੀ ਤਰ੍ਹਾਂ ਸੋਚ ਸਮਝ ਕੇ ਕੀਤਾ ਗਿਆ ਸੀ, ਜਿਸ ਦੇ ਪਿੱਛੇ ਵੱਡੀ ਸਾਜ਼ਿਸ਼ ਹੋ ਸਕਦੀ ਹੈ। ਉਹਨਾਂ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਵਾਈ ਜਾਵੇ ਤਾਂ ਜੋ ਸੱਚ ਸਾਹਮਣੇ ਆ ਸਕੇ। ਉੱਥੇ ਹੀ ਪੁਲਿਸ ਅਧਿਕਾਰੀਆਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਮਾਮਲੇ ਦੀ ਜਾਂਚ ਹਰ ਪੱਖੋਂ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਆਰੋਪੀਆਂ ਨੂੰ ਕਾਬੂ ਕਰ ਲਿਆ ਜਾਵੇਗਾ। ਪਰ ਪਰਿਵਾਰ ਦਾ ਕਹਿਣਾ ਹੈ, ਹੁਣ ਉਹ ਸਿਰਫ ਭਰੋਸਿਆਂ ਨਾਲ ਹੀ ਸੰਤੁਸ਼ਟ ਨਹੀਂ ਹੋਣਗੇ, ਉਹਨਾਂ ਨੂੰ ਨਤੀਜੇ ਚਾਹੀਦੇ ਹਨ।
ਨਾਮ ਹੈ ਤੁਹਾਡਾ ਤੇ ਅਜੇ ਤੱਕ ਜਿਹੜਾ ਬੱਚੇ ਦਾ ਤੁਹਾਨੂੰ ਇਨਸਾਫ ਨਹੀਂ ਮਿਲਿਆ ਤੇ ਅੱਜ ਤੁਸੀਂ ਆਏ ਕੀ?
ਮੇਰਾ ਨਾਮ ਬਲਦੇਵ ਕ੍ਰਿਸ਼ਨ ਹੈ। ਮੇਰੇ ਬੇਟੇ ਦੀ ਡੈਥ ਹੋਈ ਹੈ, ਜਿਹੜਾ ਕੇਸ ਅਸੀਂ ਐਸਐਸਪੀ ਸਾਹਿਬ ਕੋਲ ਗਏ ਸੀ। ਅੱਗੇ ਵੀ ਉਹਨਾਂ ਤੇ ਵਿਸ਼ਵਾਸ ਕਰਕੇ ਅਸੀਂ ਇੰਨਾ ਟਾਈਮ ਕਾਰਵਾਈ ਠੀਕ ਮਿਲੇਗੀ, ਇਨਸਾਫ ਮਿਲੇਗਾ, ਅਸੀਂ ਰਹੇ ਹਾਂ ਚੁੱਪ। ਹੁਣ ਅੱਜ ਵੀ ਉਹਨਾਂ ਵੱਲੋਂ ਇਹੀ ਹੈ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਉਹਨਾਂ ਦੇ ਹਿਸਾਬ ਨਾਲ ਵੀ ਅਸੀਂ ਲਾਈਨ ਤੇ, ਟਰੈਕ ਤੇ ਹੈਗੇ ਹਾਂ, ਸਾਨੂੰ ਟਾਈਮ ਦਿਓ ਹਾਲੇ, ਅਸੀਂ ਮਤਲਬ ਕੰਮ ਕਰ ਰਹੇ ਹਾਂ। ਪਰ ਇੱਕ ਬਾਪ ਦਾ ਜਿਹੜਾ ਰੋਲ ਹੈ, ਉਹ ਕਿੰਨਾ ਕੁ ਚਿਰ ਉਡੀਕੇਗਾ, ਕਿੰਨਾ ਕੁ ਚਿਰ ਉਹਦਾ ਦਿਲ ਬਰਦਾਸ਼ਤ ਕਰੇਗਾ ਵੀ ਇਹ ਤੁਹਾਨੂੰ ਇਨਸਾਫ ਮਿਲੇਗਾ? ਪੁਲਿਸ ਕੋਲੋਂ ਤੇ ਚਲੋ ਅਸੀਂ ਇੰਤਜ਼ਾਰ ਕਰ ਲਾਂਗੇ, ਉਹ ਕਾਰਵਾਈ ਕਰ ਰਹੀ ਹੈ। ਬਾਕੀ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਜਿਹੜਾ ਸਭ ਤੋਂ ਮੁੱਖ ਹੁੰਦਾ ਨਾ ਘਰ ਦਾ ਮੋਢੀ ਜਿਹੜਾ, ਉਹ ਘਰ ਦਾ ਬਾਪ ਹੁੰਦਾ ਹੈ। ਔਰ ਬਾਪ ਵਾਸਤੇ ਬੱਚੇ ਸਾਰੇ ਬਰਾਬਰ ਹੁੰਦੇ ਨੇ। ਕੋਈ ਉਹਦਾ ਕਹਿਣਾ ਮੰਨਦਾ ਹੈ, ਕੋਈ ਵਿਚਾਰ ਉਹਦੇ ਨਾਲ ਨਹੀਂ ਵੀ ਕਿਸੇ ਵੇਲੇ ਮਿਲਦੇ, ਉਹ ਕੋਈ ਵੱਡੀ ਗੱਲ ਨਹੀਂ। ਪਰਿਵਾਰ 'ਚ ਪੰਜ ਲੋਕਾਂ ਦੇ ਵੀ ਵਿਚਾਰ ਆਪਸ 'ਚ ਨਹੀਂ ਮਿਲਦੇ, ਪਰ ਇਹ ਥੋੜ੍ਹਾ ਹੈਗਾ ਵੀ ਉਹਦੇ ਨਾਲ ਤੁਸੀਂ ਇਨਸਾਨੀਅਤ ਹੀ ਨਹੀਂ ਵਰਤੋਗੇ। ਉਸ ਬੱਚੇ ਦਾ ਇੰਨਾ ਕੁਝ ਨੁਕਸਾਨ ਹੋ ਜੇ, ਉਹ ਪਿਓ ਉਹਦਾ ਹਾਲ ਚਾਲ ਵੀ ਨਾ ਪੁੱਛੇ, ਇਹ ਕਿੱਥੇ ਇਨਸਾਨੀਅਤ ਇਹੋ ਜਿਹੀ ਹੈਗੀ? ਇਸ ਚੀਜ਼ ਦਾ
ਸਾਹਿਬ ਨੇ ਕੀ ਭਰੋਸਾ ਦਵਾਇਆ ਜੀ ਤੁਹਾਨੂੰ?
ਭਰੋਸਾ ਉਹ ਤੇ ਕਹਿੰਦੇ ਵੀ ਅਸੀਂ ਆਪਦੀ ਵਰਕਿੰਗ ਕਰ ਰਹੇ ਹਾਂ, ਸਾਨੂੰ ਤੁਸੀਂ ਟਾਈਮ ਦਿਓ, ਅਸੀਂ ਕਾਫੀ ਨੇੜੇ ਹਾਂ, ਤੁਹਾਨੂੰ ਬੜੀ ਜਲਦੀ ਰਿਜ਼ਲਟ ਦਿਆਂਗੇ। ਅਸੀਂ ਉਦੋਂ ਵੀ ਬੜਾ ਵਿਸ਼ਵਾਸ ਕੀਤਾ ਸੀ ਤੇ ਹੁਣ ਵੀ ਅਸੀਂ ਵਿਸ਼ਵਾਸ ਤੇ ਕਰਦੇ ਹੀ ਹਾਂ, ਕਿਉਂ ਸਾਡੇ ਮੇਨ ਅਫਸਰ ਨੇ, ਇਹਨਾਂ ਤੋਂ ਹੀ ਉਮੀਦ ਹੈ ਸਾਨੂੰ ਵੀ ਇਹੀ ਕੰਮ ਕਰਨਗੇ। ਬਾਕੀ ਜਿੱਥੇ ਹੁਣ ਤੁਹਾਡੇ ਲੋਕਾਂ ਦੀ ਪੁੱਛਣ ਦੀ ਲੋੜ ਹੈ, ਜਿੱਥੋਂ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਮੈਂ ਤੇ ਤੁਹਾਨੂੰ ਬੇਨਤੀ ਕਰਾਂਗਾ, ਤੁਸੀਂ ਉੱਥੇ ਜਾ ਕੇ ਇਹ ਸਵਾਲ ਉਠਾਓ ਵੀ ਇਹ ਪਰਿਵਾਰ ਕਿਆ ਮਤਰੇਆ ਹੈ ਇਹ ਪੰਜਾਬ ਵਾਸਤੇ? ਇਹਨਾਂ ਦਾ ਕੀ ਦੋਸ਼ ਹੈਗਾ? ਇਹਨਾਂ ਦੇ ਬੱਚਿਆਂ ਦਾ ਕੀ ਦੋਸ਼ ਹੈਗਾ? ਇੱਕ ਮੇਰਾ ਭਵਿੱਖ ਚਲਾ ਗਿਆ, ਉਹ ਮੈਂ ਬਰਦਾਸ਼ਤ ਕਰੂੰਗਾ, ਕਰਦਾ ਪਿਆ, ਔਰ ਮੇਰੇ ਬੱਚੇ ਦੇ ਭਵਿੱਖ ਨੂੰ ਕੌਣ ਸੰਭਾਲੇਗਾ? ਅਸੀਂ ਕਿੰਨੀ ਕੁ ਦੇਰ ਬੈਠੇ ਰਹਾਂਗੇ? ਕਿੰਨੀ ਕੁ ਦੇਰ ਆਪਣੀ, ਮੇਰੀ ਕਿੰਨੀ ਕੁ ਉਮਰ ਹੈਗੀ ਹੈ, ਕੀ ਸ਼ਿਓਰਟੀ ਹੈਗੀ ਹੈ? ਅੱਜ ਕੱਲ੍ਹ ਤੇ ਚੰਗੇ ਭਲੇ ਬੰਦੇ ਦੀ ਸ਼ਿਓਰਟੀ ਨਹੀਂ ਹੈਗੀ, ਮੇਰੀ ਤੇ ਫੇਰ 68 ਸਾਲ ਉਮਰ ਹੋ ਗਈ ਹੈ। ਇਹ ਮੈਨੂੰ ਕੌਣ ਸ਼ਿਓਰਟੀ ਦੇਗਾ ਵੀ ਮੇਰੇ ਬੱਚਿਆਂ ਦਾ ਭਵਿੱਖ ਨੂੰ ਕੌਣ ਦੇਖੇਗਾ? ਸਰਕਾਰ ਬਾਕੀ ਜਗ੍ਹਾ ਤੇ ਬਾਕੀ ਲੋਕਾਂ ਨਾਲ ਇਨਸਾਫ ਕਰ ਰਹੀ ਹੈ, ਸਾਡੇ ਨਾਲ ਇਨਸਾਫ ਕਿਉਂ ਨਹੀਂ ਕਰ ਰਹੀ?
ਤੁਹਾਨੂੰ ਜਿਹੜੀ ਪੰਜਾਬ ਸਰਕਾਰ ਨੇ ਬੱਚੀ ਦੀ ਜੌਬ ਬਾਰੇ ਕਿਹਾ ਸੀ, ਉਹਦੇ ਬਾਰੇ ਕੀ ਡਿਸੀਜਨ ਲਿਆ ਗਿਆ?
ਸਾਡੇ ਕੋਲ ਕੋਈ ਵੀ ਨਹੀਂ ਆਇਆ। ਡਿਸੀਜਨ ਕੀ ਵਾਲੀ ਗੱਲ ਤੇ ਆਪਾਂ ਕਰ ਰਹੇ ਹਾਂ, ਇਹੀ ਤੇ ਗੱਲ ਮੈਂ ਤੁਹਾਨੂੰ ਕਹਿ ਰਿਹਾ। ਇਹ ਤੇ ਡਿਊਟੀ ਤੁਹਾਡੇ, ਮੇਰੇ ਸਾਥੀ ਹੋ ਤੁਸੀਂ, ਸਾਰੇ ਪੱਤਰਕਾਰ ਹੋ, ਇਹ ਗੱਲ ਤੇ ਤੁਹਾਨੂੰ ਉਸ ਸਰਕਾਰ ਨੂੰ ਪੁੱਛਣੀ ਚਾਹੀਦੀ ਹੈ ਵੀ ਬਾਕੀ ਜਗ੍ਹਾ ਤੇ ਤੁਸੀਂ ਜਾ ਰਹੇ ਹੋ, ਇਸ ਪਰਿਵਾਰ ਕੋਲ ਕਿਉਂ ਨਹੀਂ ਜਾ ਰਹੀ ਹੈ? ਇਹਨਾਂ ਦੀ ਕੀ ਗਲਤੀ ਹੈਗੀ ਹੈ? ਇਹ ਤੇ ਤੁਹਾਡੇ ਲੋਕਾਂ ਦਾ ਸਵਾਲ ਮੇਰੇ ਕੋਲ ਜੇ ਕਰ ਰਹੇ ਹੋ ਨਾ, ਉਹ ਇਹ ਗਲਤ ਹੈ। ਇਹ ਸਵਾਲ ਤੁਹਾਡਾ ਉੱਥੇ ਹੋਣਾ ਚਾਹੀਦਾ ਉਹਨਾਂ ਨੂੰ ਵੀ ਇਹ ਤੁਸੀਂ ਦੱਸੋ ਜੀ, ਇਸ ਪਰਿਵਾਰ ਦੀ ਕੀ ਗਲਤੀ ਹੈਗੀ?
ਜੀ, ਅੱਜ ਤੁਸੀਂ ਆਏ ਹੋ ਐਸਐਸਪੀ ਦਫ਼ਤਰ ਹੈ, ਕੀ ਮੰਗ ਨੂੰ ਲੈ ਕੇ ਆਏ ਹੋ? ਕਿਸ ਤਰ੍ਹਾਂ ਦੀ ਜਿਹੜੀ ਤੁਹਾਨੂੰ
ਅਸੀਂ ਅੱਜ ਐਸਐਸਪੀ ਦਫ਼ਤਰ ਸਾਰੇ ਫਿਰੋਜ਼ਪੁਰ ਵਾਸੀ ਪਹੁੰਚੇ ਸੀ। ਜਿਵੇਂ ਕਿ ਸਾਰੇ ਸ਼ਹਿਰ ਨੂੰ ਪਤਾ ਹੈ, ਤੁਹਾਨੂੰ ਲੋਕਾਂ ਨੂੰ ਵੀ ਪਤਾ ਹੈ ਕਿ 3 ਮਹੀਨੇ ਪਹਿਲਾਂ ਸਾਡੇ ਵੀਰ ਨਵੀਨ ਅਰੋੜਾ ਜੀ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ ਸੀ। ਉਹ ਇੱਕ ਸ਼ਹੀਦ ਹੋਏ ਨੇ, ਸਾਨੂੰ ਵੀ ਪਤਾ ਹੈ ਕਿ ਪਿੱਛੇ ਕੀ ਸਾਜ਼ਿਸ਼ ਹੈ। ਉਹੀ ਅਸੀਂ ਐਸਐਸਪੀ ਸਾਹਿਬ ਨੂੰ ਪੁੱਛਣ ਆਏ ਸੀ ਕਿ ਜਲਦੀ ਇਸ ਚੀਜ਼ ਦਾ ਖੁਲਾਸਾ ਕੀਤਾ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਸਾਨੂੰ ਐਸਐਸਪੀ ਸਾਹਿਬ ਨੇ ਭਰੋਸਾ ਦਿੱਤਾ ਹੈ ਕਿ ਜਲਦ ਹੀ ਸਾਰੀ ਜੋ ਪਿਕਚਰ ਹੈ ਤੁਹਾਡੇ ਸਾਹਮਣੇ ਕਲੀਅਰ ਕੀਤੀ ਜਾਏਗੀ। ਇਸੇ ਕਰਕੇ ਅਸੀਂ ਉਹਨਾਂ ਦੇ ਭਰੋਸੇ ਨਾਲ ਹੀ ਅੱਜ ਇੱਥੋਂ ਜਾ ਰਹੇ ਹਾਂ। ਪਰ ਸਾਡਾ ਵਿਚਾਰ ਸਾਰੇ ਸ਼ਹਿਰ ਦਾ ਇਹੀ ਸੀ ਕਿ ਜੋ 3 ਮਹੀਨੇ ਪਹਿਲਾਂ ਵਿਚਾਰ ਕੀਤਾ ਗਿਆ ਸੀ ਕਿ ਸੰਘਰਸ਼ ਕੀਤਾ ਜਾਵੇ, ਸਾਨੂੰ ਪੁਲਿਸ ਦੇ ਇੱਕ ਵਿਸ਼ਵਾਸ ਦੇ ਨਾਲ ਅਸੀਂ ਸੰਘਰਸ਼ ਨੂੰ ਆਪਣੇ ਨੂੰ ਠੱਲ ਪਾਤੀ ਸੀ, ਪਰ ਜਿਹੜੀ ਸਾਡੇ ਦਿਲਾਂ ਦੇ ਅੰਦਰ ਅੱਗ ਲੱਗੀ ਹੋਈ, ਉਹ ਅੱਜ ਵੀ ਜਲ ਰਹੀ ਹੈ, ਉਹ ਬੁੱਝੀ ਨਹੀਂ ਹੈ। ਅਸੀਂ ਉਸ ਸੰਘਰਸ਼ ਦਾ ਰੂਪ ਫੇਰ ਵੀ ਅੱਗੇ ਲੈਣ ਤੇ ਤਿਆਰ ਖੜੇ ਹੋਏ ਹਾਂ। ਸਿਰਫ ਸਾਨੂੰ ਇੰਨਾ ਚਾਹੀਦਾ ਕਿ ਸਾਨੂੰ ਇਨਸਾਫ ਪੁਲਿਸ ਦੇ ਰਹੀ ਹੈ ਕਿ ਨਹੀਂ ਦੇ ਰਹੀ, ਕਿਉਂਕਿ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਸਾਡੇ ਬਲਦੇਵ ਜੀ, ਇਹ ਵੀ ਇਸ ਟਾਈਮ 68 ਸਾਲ ਦੀ ਉਮਰ ਦੇ ਵਿੱਚ ਹੈ, ਅੱਗੋਂ ਪਰਿਵਾਰ ਦਾ ਵੀ ਭਵਿੱਖ ਹੈ। ਜੋ ਕਿ ਇਸ ਟਾਈਮ ਸਰਕਾਰ ਹੈ, ਇਹ ਗੂੰਗੇ ਬਹਿਰਿਆਂ ਦੀ ਸਰਕਾਰ ਹੈ, ਨਿਕੰਮੀ ਸਰਕਾਰ ਹੈ, ਇਹ ਕੁਝ ਨਹੀਂ ਕਰ ਰਹੀ। ਇਹ ਸਰਕਾਰ ਪ੍ਰਦੇਸ਼ ਤੋਂ ਬਾਹਰ ਜਾ ਕੇ ਮੁਆਵਜ਼ਾ ਦੇ ਸਕਦੀ ਹੈ, ਆਪਣਾ ਦੁੱਖ ਵੰਡਾ ਸਕਦੀ ਹੈ। ਸ਼ਰਾਬ ਪੀਣ ਵਾਲੇ ਬੰਦਿਆਂ ਦੇ ਘਰਾਂ ਨੂੰ ਜਾ ਕੇ ਪੈਸਾ ਤੇ ਨੌਕਰੀਆਂ ਦੇ ਸਕਦੀ, ਦਵੋ, ਸਾਨੂੰ ਕਿਸੇ ਦਾ ਕੋਈ ਇਤਰਾਜ਼ ਨਹੀਂ, ਪਰ ਸਾਡੇ ਪਰਿਵਾਰ ਦਾ ਵੀ ਸੋਚਿਆ ਜਾਵੇ। ਸਾਡੇ ਵੀ ਭਰਾ ਨੂੰ ਕਤਲ ਕੀਤਾ ਗਿਆ, ਉਹਨਾਂ ਨੂੰ ਵੀ ਇਨਸਾਫ ਦਿੱਤਾ ਜਾਵੇ। ਉਹਨਾਂ ਦੇ ਵੀ ਦੋ ਬੱਚੇ ਨੇ, ਉਹਨਾਂ ਬਾਰੇ ਵੀ ਵਿਚਾਰ ਕੀਤਾ ਜਾਵੇ। ਇਹੀ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਮੀਡੀਆ ਵਾਲਿਆਂ ਨਾਲ ਕਿ ਤੁਸੀਂ ਇੱਕ ਪਿੱਲਰ ਹੋ, ਤੁਹਾਡੇ ਰਾਹੀਂ ਸਾਨੂੰ ਇਨਸਾਫ ਮਿਲ ਸਕਦਾ, ਤੁਸੀਂ ਸਾਡੀ ਆਵਾਜ਼ ਨੂੰ ਅੱਗੇ ਲੈ ਕੇ ਜਾ ਸਕਦੇ ਹੋ। ਸਾਡੀ ਆਵਾਜ਼ ਨੂੰ ਅੱਗੇ ਲੈ ਕੇ ਜਾਓ ਕਿ ਫਿਰੋਜ਼ਪੁਰ ਦੇ ਵਿੱਚ ਹਰੇਕ ਬੱਚੇ ਦੇ ਮਨ ਵਿੱਚ ਇੱਕ ਟੀਸ ਹੈ ਕਿ ਹਜੇ ਤੱਕ ਸੱਚਾਈ ਸਾਹਮਣੇ ਨਹੀਂ ਆਈ।
3 ਮਹੀਨੇ ਹੋ ਗਏ, ਕੋਈ ਸੁਰਾਗ ਨਹੀਂ ਮਿਲਿਆ ਪੁਲਿਸ ਨੂੰ।
ਉਹੀ ਤੁਹਾਨੂੰ ਦੱਸ ਰਿਹਾ ਜੀ, 3 ਮਹੀਨੇ ਹੋ ਗਏ ਨੇ। ਜੋ ਸੱਚਾਈ, ਕਤਲ ਹੋਇਆ ਕਿਉਂ, ਇਹ ਸਾਨੂੰ ਹਜੇ ਤੱਕ ਨਹੀਂ ਪਤਾ ਲੱਗਾ। ਉਹਦਾ ਕਾਰਨ ਹੀ ਅਸੀਂ ਪੁੱਛਣਾ ਚਾਹੁੰਦੇ ਹਾਂ। ਤੇ ਨਾਲੇ ਪੰਜਾਬ ਸਰਕਾਰ ਨੂੰ ਵੀ ਇਹ ਬੇਨਤੀ ਹੈ ਕਿ ਇਸ ਪਰਿਵਾਰ ਬਾਰੇ ਸੋਚਿਆ ਜਾਵੇ, ਇਨਸਾਫ ਦਿੱਤਾ ਜਾਵੇ, ਸਾਡੀ ਬੱਚੀ ਨੂੰ ਨੌਕਰੀ ਦਿੱਤੀ ਜਾਵੇ ਤਾਂ ਕਿ ਬੱਚਿਆਂ ਦਾ ਭਵਿੱਖ ਜਿਹੜਾ ਉਹ ਬਣ ਸਕੇ। ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਸਾਡਾ ਜਿਹੜਾ ਮੁੰਡਾ ਸੀ, ਉਹ ਸਭ ਨੂੰ ਪਤਾ, ਸ਼ਰਾਫਤ ਦਾ ਪੁਤਲਾ ਆਪਾਂ ਕਹਿ ਸਕਦੇ ਹਾਂ, ਉਹਦੀ ਮਿਸਾਲ ਦਿੱਤੀ ਜਾਂਦੀ ਸੀ ਫਿਰੋਜ਼ਪੁਰ ਦੇ ਵਿੱਚ। ਜੇ ਸ਼ਰਾਬ ਪੀਣ ਵਾਲਿਆਂ ਦੇ ਪਰਿਵਾਰਾਂ ਬਾਰੇ ਸੋਚਿਆ ਜਾ ਸਕਦਾ ਨਾ, ਤੇ ਸਾਡੇ ਪਰਿਵਾਰ ਬਾਰੇ ਵੀ ਸੋਚਿਆ ਜਾਵੇ। ਤੁਹਾਡੇ ਲੋਕਾਂ ਦੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੀ ਇਸ ਆਵਾਜ਼ ਨੂੰ ਅੱਗੇ ਲੈ ਕੇ ਜਾਓ, ਸਾਨੂੰ ਸੰਘਰਸ਼ ਦਾ ਰੂਪ ਤੈਅ ਨਾ ਕਰਨਾ ਪਵੇ। ਇਹੀ ਅੱਜ ਤੁਹਾਡੇ ਅੱਗੇ ਬੇਨਤੀ ਕਰ ਰਹੇ ਹਾਂ ਜੀ।
ਕੀ ਨਾਮ ਹੈ ਤੇ ਅੱਜ ਤੁਸੀਂ ਆਏ ਹੋ ਐਸਐਸਪੀ ਦਫ਼ਤਰ ਤੇ, ਕੀ
ਮੈਂ ਅਸ਼ਵਨੀ ਗਰੋਵਰ, ਸਾਬਕਾ ਪ੍ਰਧਾਨ ਨਗਰ ਕੌਂਸਲ ਫਿਰੋਜ਼ਪੁਰ ਔਰ ਜ਼ਿਲ੍ਹੇ ਦਾ ਜਨਰਲ ਸੈਕਟਰੀ ਹਾਂ ਭਾਰਤੀ ਜਨਤਾ ਪਾਰਟੀ ਦਾ। ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਸੀਗੇ। ਅੱਜ ਤੋਂ 3, ਸਵਾ 3 ਮਹੀਨੇ ਪਹਿਲਾਂ ਨਵੀਨ ਅਰੋੜਾ, ਜੋ ਕਿ ਸਾਡੇ ਬੱਚੇ ਦੀ ਡੈਥ ਹੋ ਗਈ ਸੀ, ਉਹਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀਗੀ।
ਉਹਦੇ ਸਬੰਧ ਵਿੱਚ ਅੱਜ ਸਾਰੇ ਸ਼ਹਿਰ ਦੇ ਜਿਹੜੇ ਵਪਾਰ ਮੰਡਲ ਦੇ ਲੋਕ ਹੈ ਔਰ ਸ਼ਹਿਰ ਦੇ ਸਾਰੇ ਵਾਸੀ ਹੈ, ਅੱਜ ਸਾਰਿਆਂ ਵਿੱਚ ਇਸ ਗੱਲ ਨੂੰ ਲੈ ਕੇ ਮਾਯੂਸੀ ਸੀਗੀ ਕਿ 3, 3.25 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਜਿਹੜੀ ਉਹ ਬੱਚੇ ਦੀ ਮੌਤ ਦੀ ਵਜ੍ਹਾ ਵੀ ਉਹਨੂੰ ਕਿਉਂ ਗੋਲੀ ਮਾਰ ਕੇ ਮਾਰ ਦਿੱਤਾ ਗਿਆ, ਉਹਦੀ ਵਜ੍ਹਾ ਨਾ ਆਉਣ ਸੰਬੰਧੀ ਅਸੀਂ ਅੱਜ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ ਹਾਂ। ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਡਿਟੇਲ 'ਚ ਦੱਸਿਆ ਸਾਨੂੰ ਕਿ ਟੈਕਨੀਕਲੀ ਸਟਾਫ ਸਾਡਾ ਲੱਗਾ ਹੋਇਆ ਹੈ ਔਰ ਅਸੀਂ ਤੁਹਾਨੂੰ ਜਲਦ ਤੋਂ ਜਲਦ ਜਿਹੜੇ ਤੁਹਾਡੇ ਦੋਸ਼ੀ ਹੈ ਉਹ ਤੁਹਾਡੇ ਸਾਹਮਣੇ ਆ ਜਾਣਗੇ। ਇੱਕ ਵਾਰ ਅਸੀਂ ਫਿਰ ਵਿਸ਼ਵਾਸ ਦੇ ਉੱਤੇ ਉਹਨਾਂ ਸਾਨੂੰ ਵਿਸ਼ਵਾਸ ਦਿੱਤਾ ਸੀ, ਉਸ ਵਿਸ਼ਵਾਸ ਦੇ ਮੁਤਾਬਕ ਅਸੀਂ ਮਿਲ ਕੇ ਆ ਰਹੇ ਹਾਂ।
ਵਿਸ਼ਵਾਸ ਦਿੱਤਾ ਨੇ ਹੋ ਜੀ ਕਿ
ਔਰ ਤੁਹਾਡੇ ਮਾਧਿਅਮ ਤੋਂ ਇੱਕ ਜਿਹੜੀ ਬੇਨਤੀ ਕਰਨ ਵਾਲੀ ਹੈ, ਉਹ ਮੈਂ ਕਰ ਰਿਹਾ। ਚਲੋ, ਜਿੱਥੇ ਪੁਲਿਸ ਪ੍ਰਸ਼ਾਸਨ ਆਪਦੇ ਕੰਮ 'ਚ ਲੱਗਾ ਹੋਇਆ ਹੈ, ਅਸੀਂ ਉਹਨਾਂ ਦੇ ਜਿਹੜੀ ਜਾਂਚ ਹੈ ਉਹਦੇ ਵਿੱਚ ਅਸੀਂ ਕਿਸੇ ਤਰੀਕੇ ਦਾ ਕੋਈ ਖਲਲ ਨਹੀਂ ਪਾਉਣਾ ਚਾਹੁੰਦੇ। ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ, ਲੇਕਿਨ ਅਸੀਂ ਤੁਹਾਡੇ ਮਾਧਿਅਮ ਤੋਂ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਕਈ ਲੋਕ ਤੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਦੇ ਇਲਾਕੇ ਦੇ ਸ਼ਰਾਬ ਪੀ ਕੇ ਮਰਨ ਵਾਲੇ ਲੋਕ ਸੀਗੇ, ਉਹਨਾਂ ਨੂੰ ਮੁਆਵਜ਼ੇ ਤੇ ਨੌਕਰੀਆਂ ਦੇ ਦਿੱਤੀਆਂ ਗਈਆਂ। ਚਲੋ, ਸ਼ਰਾਬ ਪੀਣ ਵਾਲੇ ਚਲੇ ਗਏ, ਗੰਦੀ ਸ਼ਰਾਬ ਪੀ ਲਈ, ਉਹਨਾਂ ਪਰਿਵਾਰਾਂ ਦਾ ਕਸੂਰ ਨਹੀਂ ਸੀਗਾ, ਮੁਆਵਜ਼ਾ ਮਿਲਿਆ, ਅੱਛੀ ਗੱਲ ਹੈ। ਲੇਕਿਨ ਸਾਡੇ ਪਰਿਵਾਰ ਦੇ ਵਿੱਚ ਆ ਕੇ, ਸਾਡੇ ਸ਼ਹਿਰ ਵਾਸੀਆਂ ਦੇ ਕੋਲ ਆ ਕੇ ਸਰਕਾਰ ਦਾ ਨੁਮਾਇੰਦਾ ਇੱਕ ਵਾਰ ਵੀ ਆ ਕੇ ਸਾਡੇ ਉਹਨੇ ਅੱਖਾਂ ਦੇ ਹੰਝੂ ਨਹੀਂ ਪੂੰਝੇ। ਔਰ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਗਰ ਤੁਰੰਤ ਸਾਡੇ ਬੱਚੀ ਬਾਰੇ, ਸਾਡੇ ਪਰਿਵਾਰ ਬਾਰੇ ਜੇ ਨਾ ਸੋਚਿਆ ਗਿਆ ਤੇ ਅਸੀਂ ਸ਼ਹਿਰ ਵੀ ਬੰਦ ਕਰਾਂਗੇ ਔਰ ਡੀਸੀ ਦਫ਼ਤਰ ਦੇ ਬਾਹਰ ਮਰਨ ਵਰਤ ਤੇ ਬੈਠਣਾ ਪਿਆ ਤਾਂ ਵੀ ਬੈਠਾਂਗੇ। ਇਹਦੀ ਤੁਰੰਤ ਅਸੀਂ ਜਲਦੀ ਅਸੀਂ ਜਿਹੜੀ ਉਹਦੀ ਘੋਸ਼ਣਾ ਕਰਨ ਜਾ ਰਹੇ ਹਾਂ।